ਹੈਲੋ ਜੀ, ਜੀ ਆਇਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਤਕਰੀਬਨ ਗਿਆਰਾਂ ਕੁ ਵਜੇ ਦਾ ਟਾਈਮ ਆ। ਘਰ ਦੇ ਕੰਮਾਂ ਕਾਰਾਂ ਤੋਂ ਆਪਾਂ ਵਿਹਲੇ ਹੋ ਗਏ ਆ। ਹੁਣ ਆਪਾਂ ਵੱਢਦੇ ਹਾਂ ਸਰ੍ਹੋਂ। ਥੋੜ੍ਹੀ ਜਿਹੀ ਸਰ੍ਹੋਂ ਆਪਾਂ ਕੱਲ੍ਹ ਵੀ ਵੱਢੀ ਸੀਗੀ। ਬੇਟਾ ਨਿਮਰਤ ਕਹਿੰਦਾ, ਮੰਮਾ ਧੁੱਪ ਬਹੁਤ ਆ। ਮੈਂ ਕਿਹਾ ਇਹ ਤਾਂ ਧੁੱਪ ਹਜੇ ਕੁਛ ਵੀ ਨਹੀਂ ਹੈਗੀ, ਹਜੇ ਤਾਂ ਧੁੱਪਾਂ ਬਹੁਤ ਵਧਣੀਆਂ ਆ। ਜਦੋਂ ਆਪਾਂ ਕਣਕਾਂ ਵੱਢਦੇ ਹੁੰਦੇ ਹਾਂ ਉਦੋਂ ਬਹੁਤ ਜ਼ਿਆਦਾ ਧੁੱਪ ਪੈਂਦੀ ਹੁੰਦੀ ਆ। ਧੁੱਪਾਂ ਦੇ ਵਿੱਚ ਹੀ ਕਣਕਾਂ ਦੀ ਵਢਾਈ ਕਰਨੀ ਪੈਂਦੀ ਆ, ਗਰਮੀ ਵੱਧ ਜਾਂਦੀ ਆ। ਸਾਡੇ ਵੱਲਾਂ ਤਾਂ ਲਾਈਟ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਆ, ਕਈ ਵਾਰੀ ਕਈ ਕਈ ਘੰਟੇ ਕੱਟ ਲੱਗਿਆ ਰਹਿੰਦਾ ਆ। ਪਰ ਚਲੋ ਕੰਮ ਤਾਂ ਕਰਨੇ ਹੀ ਪੈਂਦੇ ਆ, ਚਾਹੇ ਗਰਮੀ ਹੋਵੇ ਅਤੇ ਚਾਹੇ ਸਰਦੀ। ਇਹ ਤਾਂ ਪੇਟ ਦਾ ਸਵਾਲ ਹੈ। ਇਹ ਸਰ੍ਹੋਂ ਤਾਂ ਆਪਾਂ ਇੱਕੋ ਕਿਆਰੇ ਵਿੱਚ ਬੀਜੀ ਸੀਗੀ, ਪੂਰਾ ਸਿਆਲ ਸਾਗ ਦੀਆਂ ਮੌਜਾਂ ਲੱਗੀਆਂ ਰਹੀਆਂ। ਹੁਣ ਇਹ ਪੱਕ ਗਈ ਸੀਗੀ, ਫਿਰ ਮੈਂ ਕਿਹਾ ਕਿਉਂ ਨਾ ਇਹਨੂੰ ਵੱਢ ਲਈਏ। ਧੁੱਪ ਕਾਫੀ ਸੀਗੀ ਤਾਂ ਮੈਂ ਛਾਵੇਂ ਆ ਕੇ ਖੜ੍ਹ ਗਈ। ਇੱਥੇ ਇੱਕ ਬੂਟਾ ਲੱਗਾ ਆ ਜਿਹਨੂੰ ਫਲੀਆਂ ਮਟਰਾਂ ਵਰਗੀਆਂ ਲੱਗੀਆਂ ਆ। ਇਹਨਾਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਆ। ਸਾਡੇ ਇੱਧਰ ਇਹਨੂੰ ਕਿਊ ਕਹਿੰਦੇ ਆ, ਕਿਊ ਦੀਆਂ ਫਲੀਆਂ। ਦੋ ਕੁ ਸਾਲ ਪਹਿਲਾਂ ਆਪਾਂ ਇੱਕ ਕਿਆਰੀ ਲਾਈ ਸੀ ਇਹਦੀ, ਅਤੇ ਇਹ ਹਰ ਸਾਲ ਹੁਣ ਆਪਣੇ ਆਪ ਇੱਕ ਦੋ ਬੂਟੇ ਹੋ ਜਾਂਦੇ ਆ। ਇੱਕ ਇਹ ਬੂਟਾ ਸੀਗਾ, ਇਹਨੂੰ ਬਹੁਤ ਸਾਰੇ ਗੋਲ ਬੀਜ ਲੱਗਦੇ ਆ। ਛੋਟੇ ਹੁੰਦੇ ਆਪਾਂ ਬਹੁਤ ਖਾਂਦੇ ਹੁੰਦੇ ਸੀ। ਦੇਖੋ ਬਹੁਤ ਜ਼ਿਆਦਾ ਗਿਣਤੀ ਵਿੱਚ ਇਹ ਲੱਗੇ ਹੋ ਆ। ਟੇਸਟ ਤਾਂ ਇਹਦਾ ਕੋਈ ਖੱਟਾ ਮਿੱਠਾ ਜਾਂ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ, ਪਰ ਵੈਸੇ ਬੱਚੇ ਖਾਂਦੇ ਬਹੁਤ ਜ਼ਿਆਦਾ ਹੁੰਦੇ ਸੀਗੇ। ਇੱਦਾਂ ਕਵਰ ਜਿਹਾ ਇਹਦੇ ਵਿੱਚੋਂ ਨਿਕਲਦਾ ਗੋਲ ਬੀਜ। ਹੁਣ ਵੀ ਨਿਮਰਤ ਵੀਡੀਓ ਬਣਾਉਂਦਾ ਸੀ, ਮੈਂ ਕਿਹਾ ਖਾ ਲਾ, ਕਹਿੰਦਾ ਮੰਮਾ ਮੈਂ ਨਹੀਂ ਖਾਣਾ ਇਹ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਤੋਂ ਅਣਜਾਣ ਹੈਗੇ ਆ। ਕੁਦਰਤੀ ਚੀਜ਼ਾਂ ਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਆ ਜਿਹੜੇ ਸਾਡੇ ਸਰੀਰ ਨੂੰ ਤੰਦਰੁਸਤ ਬਣਾਈ ਰੱਖਦੇ ਆ। ਸਾਰੀ ਸਰ੍ਹੋਂ ਤਾਂ ਵੱਢ ਨਹੀਂ ਹੋਈ ਕਿਉਂਕਿ ਇੱਕ ਕਸਟਮਰ ਦੀ ਕਾਲ ਆ ਗਈ ਸੀਗੀ, ਉਹਨਾਂ ਨੇ ਸੂਟ ਪੇਂਟ ਕਰਾਉਣਾ ਸੀਗਾ ਅਤੇ ਇਸ ਕਰਕੇ ਉਹ ਘਰ ਆ ਰਹੇ ਸੀਗੇ। ਫਿਰ ਮੈਂ ਵੱਢ ਕੇ ਥੋੜ੍ਹੀ ਜਿਹੀ ਸਰ੍ਹੋਂ ਅਤੇ ਆਪਾਂ ਆ ਗਏ ਘਰ। ਮੈਂ ਟੈਕਸਟਾਈਲ ਡਿਜ਼ਾਇਨਿੰਗ ਦਾ ਡਿਪਲੋਮਾ ਕਾਫੀ ਟਾਈਮ ਪਹਿਲਾਂ ਦਾ ਕੀਤਾ ਆ, ਜਿਹਦੇ ਵਿੱਚ ਆਪਾਂ ਸੂਟ, ਬੈੱਡ ਸ਼ੀਟ, ਟਾਵਲ, ਹਰ ਤਰ੍ਹਾਂ ਦਾ ਕੱਪੜਾ ਆਪਾਂ ਪੇਂਟ ਕਰ ਸਕਦੇ ਹਾਂ, ਉਹਨੂੰ ਡਿਜ਼ਾਇਨਿੰਗ ਕਰ ਸਕਦੇ ਹਾਂ। ਸਿੰਪਲ ਜਿਹੇ ਕੱਪੜੇ ਨੂੰ ਆਪਾਂ ਡਿਜ਼ਾਇਨ ਕਰਕੇ ਇੱਕ ਵਧੀਆ ਢੰਗ ਦੇ ਨਾਲ ਡਿਜ਼ਾਇਨਰ ਸੂਟ ਆਪਾਂ ਬਣਾ ਸਕਦੇ ਹਾਂ। ਸਮਾਂ ਮੇਰੇ ਕੋਲ ਬਹੁਤ ਘੱਟ ਹੁੰਦਾ ਆ, ਪਰ ਫਿਰ ਵੀ ਮੈਂ ਕਸਟਮਰ ਦੀ ਡਿਮਾਂਡ 'ਤੇ ਸਮਾਂ ਕੱਢ ਕੇ ਜ਼ਰੂਰ ਪੇਂਟ ਕਰ ਦਿੰਦੀ ਹਾਂ ਸੂਟ ਵਗੈਰਾ। ਅਗਲੇ ਦਿਨ ਜਦੋਂ ਅਸੀਂ ਸ਼ਾਮ ਨੂੰ ਸਰ੍ਹੋਂ ਵੱਢਣ ਆਏ ਤਾਂ ਬਿੱਲੀ ਬੈਠੀ ਸੀ ਆਰਾਮ ਦੇ ਨਾਲ। ਨਿਮਰਤ ਵੀਡੀਓ ਬਣਾਉਣ ਲੱਗ ਪਿਆ ਅਤੇ ਫਿਰ ਉਹ ਥੋੜ੍ਹੀ ਦੇਰ ਉੱਠ ਕੇ ਚਲੀ ਗਈ। ਇਹ ਲੱਗੇ ਉਹ ਆਪਣੇ ਮੂੰਗਰੇ, ਬਹੁਤ ਜ਼ਿਆਦਾ ਲੱਗੇ ਉਹ, ਬਹੁਤ ਜ਼ਿਆਦਾ। ਇਹਨਾਂ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਇਹ ਮੂਲੀਆਂ ਵਾਲੇ ਮੂੰਗਰੇ ਆ। ਇਸ ਤੋਂ ਪਹਿਲਾਂ ਵੀ ਆਪਾਂ ਮੂੰਗਰੇ ਬਣਾਉਂਦੇ ਸੀਗੇ, ਆਪਾਂ ਉਹ ਜਿਹੜੇ ਬੀਜ ਆ ਉਹ ਡਾਇਰੈਕਟ ਮੂੰਗਰਿਆਂ ਵਾਲੇ ਹੀ ਲਾਏ ਸੀਗੇ। ਇਹ ਆਪਾਂ ਛੋਟੀਆਂ ਛੋਟੀਆਂ ਤਿੰਨ ਕੁ ਵੱਟਾਂ ਲਾਈਆਂ ਸੀਗੀਆਂ। ਸਾਰਾ ਸਰਦੀਆਂ ਆਪਾਂ ਮੂਲੀਆਂ ਵੀ ਖਾਂਦੇ ਰਹੇ, ਜਿਹੜੀਆਂ ਬਚ ਗਈਆਂ ਉਹ ਪੱਕ ਗਈਆਂ ਅਤੇ ਹੁਣ ਉਹਨੂੰ ਮੂੰਗਰੇ ਬਹੁਤ ਵਧੀਆ ਲੱਗਦੇ ਆ। ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਸਬਜ਼ੀਆਂ ਵਗੈਰਾ ਜ਼ਰੂਰ ਉਗਾ ਲੈਣੀਆਂ ਚਾਹੀਦੀਆਂ ਆ। ਆਪ ਤਾਂ ਆਪਾਂ ਤਾਜ਼ੀਆਂ ਸਬਜ਼ੀਆਂ ਦਾਲਾਂ ਖਾਂਦੇ ਹੀ ਖਾਂਦੇ ਹਾਂ ਅਤੇ ਆਪਾਂ ਆਸ-ਪਾਸ ਵੀ ਜਿਹੜੇ ਆਪਣੇ ਭੈਣ ਭਰਾ ਆ ਉਹਨਾਂ ਨੂੰ ਵੀ ਫਰੀ ਗਿਫਟ ਕਰਦੇ ਰਹੀਦਾ ਆ। ਸਰ੍ਹੋਂ ਆਪਾਂ ਕੋਈ ਬਹੁਤ ਜ਼ਿਆਦਾ ਤਾਂ ਨਹੀਂ ਬੀਜੀ ਸੀਗੀ, ਪਰ ਜਿੰਨੀ ਕੁ ਵੀ ਬੀਜੀ ਆ ਆਪਾਂ ਇਹਨੂੰ ਵੱਢ ਕੇ ਸੁਕਾ ਕੇ ਝਾੜ ਲੈਣੀ ਆ ਅਤੇ ਇਹਨੂੰ ਸੰਭਾਲ ਲਵਾਂਗੇ, ਕਿਉਂਕਿ ਥੋੜ੍ਹੀ ਜਿਹੀ ਸਰ੍ਹੋਂ ਆ ਪਿਛਲੇ ਸਾਲ ਦੀ ਵੀ ਪਈ ਆ ਆਪਣੇ। ਇਹਨੂੰ ਇਕੱਠੀ ਕਰਕੇ ਫਿਰ ਆਪਾਂ ਇਹਦਾ ਤੇਲ ਕਢਾ ਲਵਾਂਗੇ, ਕਿਉਂਕਿ ਘਰ ਦਾ ਤੇਲ ਹੈ ਜਿਹੜਾ ਉਹ ਬਹੁਤ ਵਧੀਆ ਹੁੰਦਾ ਆ। ਆਪਾਂ ਨੂੰ ਪਤਾ ਬਾਜ਼ਾਰ ਵਾਲੀਆਂ ਚੀਜ਼ਾਂ ਦੇ ਵਿੱਚ ਬਹੁਤ ਸਾਰੀ ਮਿਲਾਵਟ ਅੱਜ ਕੱਲ੍ਹ ਆਉਂਦੀ ਆ। ਜਿੰਨਾ ਵੀ ਹੋ ਸਕੇ ਆਪਾਂ ਨੂੰ ਘਰ ਦੀ ਚੀਜ਼ ਹੈ ਜਿਹੜੀ ਉਹ ਵਰਤ ਲੈਣੀ ਚਾਹੀਦੀ ਆ। ਆਪਣੇ ਕੋਲ ਜੇਕਰ ਘਰਾਂ ਦੇ ਵਿੱਚ ਬਿਜਾਈ ਲਈ ਜਗ੍ਹਾ ਨਹੀਂ ਹੈਗੀ ਤਾਂ ਆਪਾਂ ਨੂੰ ਗਰੋ ਬੈਗ ਦੇ ਵਿੱਚ ਛੱਤ 'ਤੇ ਦਾਲਾਂ ਸਬਜ਼ੀਆਂ ਉਗਾ ਲੈਣੀਆਂ ਚਾਹੀਦੀਆਂ ਆ, ਕਿਉਂਕਿ ਇਹਨਾਂ ਦੀ ਬਹੁਤ ਜ਼ਿਆਦਾ ਮੌਜ ਹੁੰਦੀ ਹੈ ਅਤੇ ਆਪਣੀ ਸਿਹਤ ਵੀ ਇਹਦੇ ਨਾਲ ਠੀਕ ਰਹਿੰਦੀ ਹੈ। ਧੰਨਵਾਦ ਜੀ।